ਜੇ ਦੋਨੇ ਦੱਸਿਆ ਮੈਨੂੰ ਲੱਗਦਾ ਤੁਸੀਂ ਸਾਰੇ ਵੀ ਇਸ ਗੱਲ ਦੀ ਹਾਂ ਵੀ ਪਰਦੇ ਆਉਂਗੇ ਕਿ ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸੇ ਕੋਈ ਕਿਸੇ ਨੂੰ ਭਰਤੀ ਹੋਣ ਵਾਸਤੇ ਇੱਥੇ ਕੋਈ ਕਿਸੇ ਦਾ ਪੈਸਾ ਤਾਂ ਨਹੀਂ ਲੱਗਿਆ ਕਿਸੇ ਦਾ ਕੁਝ ਫਾਰਸ਼ਤ ਨਹੀਂ ਲੱਗੀ ਇੱਥੇ ਆ ਗਏ ਹੁਣ ਇਹਨੂੰ ਮੈਂ ਤੁਹਾਨੂੰ ਪਹਿਲੀ ਨੌਕਰੀ ਨਹੀਂ ਕਹੂੰਗਾ ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ ਨਾ ਹੀ ਆਖਰੀ ਹੈ ਮਿਹਨਤ ਕਰਿਓ ਜਿਸ ਤਰ੍ਹਾਂ ਗੁਰਪ੍ਰੀਤ ਹੋਰਾਂ ਨੇ ਦੱਸਿਆ ਕਿ ਜਦੋਂ ਇੱਕ ਵਾਰੀ ਤੁਸੀਂ ਸਿਸਟਮ ਚ ਵੜ ਗਏ ਫਿਰ ਮਿਹਨਤ ਕਰੋ ਉੱਪਰ ਜਾਓ ਹੋਰ ਹੋਰ ਉੱਪਰ ਜਾਓ ਪੌੜੀਆਂ ਜਿੰਨੀਆਂ ਤੁਸੀਂ ਬਣਾਓਗੇ ਓਨੀਆਂ ਤੁਹਾਡੀ ਮਿਹਨਤ ਜਿਹੜੇ ਜਿਹੜੀ ਹੈ ਉਹ ਅੱਗੇ ਲੈ ਕੇ ਜਾਊਗੀ ਕਿਉਂਕਿ ਮਿਹਨਤ ਤੋਂ ਵੱਡੀ ਪੌੜੀ ਹੋਰ ਕੋਈ ਨਹੀਂ ਸੋ ਮਿਹਨਤ ਵਾਲੀਆਂ ਪੌੜੀਆਂ ਰਾਹੀਂ ਚੜੋ ਅਗਲੀਆਂ ਛੱਤਾਂ ਅਗਲੀਆਂ ਮੰਜ਼ਲਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਔਰ ਇੱਕ ਗੱਲੋਂ ਇਸ ਗੱਲੋਂ ਵੀ ਤੁਹਾਨੂੰ ਅਸੀਂ ਯਕੀਨ ਦਿਵਾਉਣਾ ਹੈ ਕਿ ਤੁਹਾਡੇ ਜਦੋਂ ਤੁਸੀਂ ਨੌਕਰੀ ਕਰੋਗੇ ਉਸ ਦੌਰਾਨ ਕੋਈ ਤੁਹਾਨੂੰ ਇਹੋ ਜਿਹੀ ਪੋਜੀਸ਼ਨ 'ਚ ਨਹੀਂ ਪਾਇਆ ਜਾਊਗਾ ਕਿ ਤੁਹਾਨੂੰ ਆ ਗਲਤ ਕੰਮ ਕਰਾਇਆ ਜਾਊਗਾ ਤੁਹਾਡੇ ਤੋਂ ਜਾਂ ਆ ਆ ਕਰ ਦੋ ਆ ਰਿਪੋਰਟ ਨੂੰ ਐ ਕਰ ਦੋ ਨਾ ਜੋ ਸੱਚ ਹੋਊਗਾ ਉਹੀ ਦੱਸਿਓ ਜੇ ਇੱਥੋਂ ਅਸੀਂ ਤੁਹਾਨੂੰ ਇੱਥੋਂ ਬਿਨਾਂ ਸ਼ਪਾਰਸ਼ ਤੇ ਬਿਨਾਂ ਪੈਸੇ ਦੇ ਕੁਰਸੀਆਂ ਤੇ ਬਿਠਾ ਰਹੇ ਹਾਂ ਤਾਂ ਉਹਨਾਂ ਕੁਰਸੀਆਂ ਤੇ ਬਹਿ ਕੇ ਤੁਸੀਂ ਵੀ ਬਿਨਾਂ ਸ਼ਪਾਰਸ਼ ਤੇ ਬਿਨਾਂ ਪੈਸੇ ਦੇ ਕੰਮ ਕਰਨੇ ਆ ਲੋਕਾਂ ਦੇ ਲੋਕਾਂ ਨੂੰ ਇਨਸਾਫ ਦੇਣੇ ਲੋਕਾਂ ਦੀਆਂ ਦੁਆਵਾਂ ਬਹੁਤ ਵੱਡੀ ਕਰੰਸੀ ਹੈ ਉਹਦੀ ਕੋਈ ਕੀਮਤ ਨਹੀਂ ਮਾਨਾ ਕਿ ਮੇਰੀ ਕਮੀਜ਼ ਪਰ ਲੱਖੋਂ ਦਾਗ ਹੈ ਮਾਨਾ ਕਿ ਮੇਰੀ ਕਮੀਜ਼ ਪਰ ਲੱਖੋਂ ਦਾਗ ਹੈ ਪਰ ਖੁਦਾ ਦਾ ਸ਼ੁਕਰ ਹੈ ਕੋਈ ਧੱਬਾ ਨਹੀਂ ਦਾਗ ਤੇ ਧੱਬਿਆਂ ਚ ਫਰਕ ਹੁੰਦਾ ਹੈ ਦਾਗ ਸਾਬਣਾ ਧੋਂਦੀਆਂ ਨੇ ਧੱਬੇ ਸੱਡੀਆਂ ਧੋਂਦੀਆਂ ਨੇ ਸੋ ਇਸ ਕਰਕੇ ਕੋਈ ਧੱਬਾ ਨਾ ਲੱਗਣ ਦਿਓ ਆਪਣੇ ਮਾਂ ਪਿਓ ਦੇ ਇੱਜ਼ਤ ਤੇ ਆਪਣੇ ਪਿੰਡ ਦੇ ਨਾਂ ਤੇ ਆਪਣੀ ਕੁਰਸੀ ਤੇ ਕੋਈ ਧੱਬਾ ਨਾ ਲੱਗਣ ਦਿਓ ਜੇ ਦੋਨੇ ਦੱਸਿਆ ਮੈਨੂੰ ਲੱਗਦਾ ਤੁਸੀਂ ਸਾਰੇ ਵੀ ਇਸ ਗੱਲ ਦੀ ਹਾਂ ਵੀ ਪਰਦੇ ਆਉਂਗੇ ਕਿ ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸੇ ਕੋਈ ਕਿਸੇ ਨੂੰ ਭਰਤੀ ਹੋਣ ਵਾਸਤੇ ਇੱਥੇ ਕੋਈ ਕਿਸੇ ਦਾ ਪੈਸਾ ਤਾਂ ਨਹੀਂ ਲੱਗਿਆ ਕਿਸੇ ਦਾ ਕੁਝ ਫਾਰਸਤਾ ਨਹੀਂ ਲੱਗੀ ਇੱਥੇ ਆ ਗਏ ਹੁਣ ਇਹਨੂੰ ਮੈਂ ਤੁਹਾਨੂੰ ਪਹਿਲੀ ਨੌਕਰੀ ਨਹੀਂ ਕਹੂੰਗਾ ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ ਨਾ ਹੀ ਆਖਰੀ ਹੈ ਮਿਹਨਤ ਕਰਿਓ ਜਿਸ ਤਰ੍ਹਾਂ ਗੁਰਪ੍ਰੀਤ ਹੋਰਾਂ ਨੇ ਦੱਸਿਆ ਕਿ ਜਦੋਂ ਇੱਕ ਵਾਰੀ ਤੁਸੀਂ ਸਿਸਟਮ 'ਚ ਵੜ ਗਏ ਫਿਰ ਮਿਹਨਤ ਕਰੋ ਉੱਪਰ ਜਾਓ ਹੋਰ ਹੋਰ ਉੱਪਰ ਜਾਓ ਪੌੜੀਆਂ ਜਿੰਨੀਆਂ ਤੁਸੀਂ ਬਣਾਓਗੇ ਓਨੀਆਂ ਤੁਹਾਡੀ ਮਿਹਨਤ ਜਿਹੜੇ ਜਿਹੜੀ ਹੈ ਉਹ ਅੱਗੇ ਲੈ ਕੇ ਜਾਊਗੀ ਕਿਉਂਕਿ ਮਿਹਨਤ ਤੋਂ ਵੱਡੀ ਪੌੜੀ ਹੋਰ ਕੋਈ ਨਹੀਂ ਸੋ ਮਿਹਨਤ ਵਾਲੀਆਂ ਪੌੜੀਆਂ ਰਾਹੀਂ ਚੜੋ ਅਗਲੀਆਂ ਛੱਤਾਂ ਅਗਲੀਆਂ ਮੰਜ਼ਲਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਔਰ ਇੱਕ ਗੱਲੋਂ ਇਸ ਗੱਲੋਂ ਵੀ ਤੁਹਾਨੂੰ ਅਸੀਂ ਯਕੀਨ ਦਿਵਾਉਣਾ ਹੈ ਕਿ ਤੁਹਾਡੇ ਜਦੋਂ ਤੁਸੀਂ ਨੌਕਰੀ ਕਰੋਗੇ ਉਸ ਦੌਰਾਨ ਕੋਈ ਤੁਹਾਨੂੰ ਇਹੋ ਜਿਹੀ ਪੋਜੀਸ਼ਨ 'ਚ ਨਹੀਂ ਪਾਇਆ ਜਾਊਗਾ ਕਿ ਤੁਹਾਨੂੰ ਆ ਗਲਤ ਕੰਮ ਕਰਾਇਆ ਜਾਊਗਾ ਤੁਹਾਡੇ ਤੋਂ ਜਾਂ ਆ ਆ ਕਰ ਦੋ ਆ ਰਿਪੋਰਟ ਨੂੰ ਐ ਕਰ ਦੋ ਨਾ ਜੋ ਸੱਚ ਹੋਊਗਾ ਉਹੀ ਦੱਸਿਓ ਜੇ ਇੱਥੋਂ ਅਸੀਂ ਤੁਹਾਨੂੰ ਇੱਥੋਂ ਬਿਨਾਂ ਸ਼ਪਾਰਸ਼ ਤੇ ਬਿਨਾਂ ਪੈਸੇ ਦੇ ਕੁਰਸੀਆਂ ਤੇ ਬਿਠਾ ਰਹੇ ਹਾਂ ਤਾਂ ਉਹਨਾਂ ਕੁਰਸੀਆਂ ਤੇ ਬਹਿ ਕੇ ਤੁਸੀਂ ਵੀ ਬਿਨਾਂ ਸ਼ਪਾਰਸ਼ ਤੇ ਬਿਨਾਂ ਪੈਸੇ ਦੇ ਕੰਮ ਕਰਨੇ ਆ ਲੋਕਾਂ ਦੇ ਲੋਕਾਂ ਨੂੰ ਇਨਸਾਫ ਦੇਣੇ ਲੋਕਾਂ ਦੀਆਂ ਦੁਆਵਾਂ ਬਹੁਤ ਵੱਡੀ ਕਰੰਸੀ ਹੈ ਉਹਦੀ ਕੋਈ ਕੀਮਤ ਨਹੀਂ ਮਾਨਾ ਕਿ ਮੇਰੀ ਕਮੀਜ਼ ਪਰ ਲੱਖੋਂ ਦਾਗ ਹੈ ਮਾਨਾ ਕਿ ਮੇਰੀ ਕਮੀਜ਼ ਪਰ ਲੱਖੋਂ ਦਾਗ ਹੈ ਪਰ ਖੁਦਾ ਦਾ ਸ਼ੁਕਰ ਹੈ ਕੋਈ ਧੱਬਾ ਨਹੀਂ ਦਾਗ ਤੇ ਧੱਬਿਆਂ ਚ ਫਰਕ ਹੁੰਦਾ ਹੈ ਦਾਗ ਸਾਬਣਾ ਧੋਂਦੀਆਂ ਨੇ ਧੱਬੇ ਸੱਡੀਆਂ ਧੋਂਦੀਆਂ ਨੇ ਸੋ ਇਸ ਕਰਕੇ ਕੋਈ ਧੱਬਾ ਨਾ ਲੱਗਣ ਦਿਓ ਆਪਣੇ ਮਾਂ ਪਿਓ ਦੇ ਇੱਜ਼ਤ ਤੇ ਆਪਣੇ ਪਿੰਡ ਦੇ ਨਾਂ ਤੇ ਆਪਣੀ ਕੁਰਸੀ ਤੇ ਕੋਈ ਧੱਬਾ ਨਾ ਲੱਗਣ ਦਿਓ 올 월드 오픈 챌ेंज 17 타임 골드 메달리스트 आर के तांत्रिक पंडित मौलवी बेगम तांत्रिक इन न छोरा ठगा तो सावधान स्पेशलिस्ट वशीकरण सट्टा नंबर लव मैरिज पति पत्नी जानबाणी विदेश च पक्का होना कारोबार दा ना चलना सिर्फ 31 घंटे च समाधान फ्री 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 आर के तांत्रिक मोबाइल 9517855093 7710598475 पता पंजाब देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर